ਗੁਰੂ ਨਾਭਾ ਦਾਸ ਸੰਮਤੀ ਦੀਨਾਨਗਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਲਈ ਇੱਕ ਟਰਾਲੀ ਰਾਹਤ ਸਮੱਗਰੀ ਭੇਜੀ। ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਦੀ ਅਗਵਾਈ 'ਚ ਦੋ ਟਰਾਲੀਆਂ ਨੂੰ ਕੀਤਾ ਰਵਾਨਾ। ਗੁਰੂ ਨਾਭਾ ਦਾਸ ਸੰਮਤੀ ਵੀ ਹੜ੍ਹ ਪ੍ਰਭਾਵਿਤ ਲੋਕਾਂ ਲਈ ਉੱਭਰ ਕੇ ਸਾਹਮਣੇ ਆਈ ਹੈ। ਅੱਜ ਉਹਨਾਂ ਵੱਲੋਂ ਵਿਧਾਇਕਾ ਅਰੁਣਾ ਚੌਧਰੀ ਦੀ ਅਗਵਾਈ ਹੇਠ ਇੱਕ ਟਰਾਲੀ ਸਮਾਨ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਭੇਜਿਆ ਗਿਆ। ਵਿਧਾਇਕਾ ਅਰੁਣਾ ਚੌਧਰੀ ਵੱਲੋਂ ਵੀ ਲਗਾਤਾਰ ਰਾਹਤ ਸਮੱਗਰੀ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਭੇਜੀ ਜਾ ਰਹੀ ਹੈ, ਜਿਸ ਕਰਕੇ ਅੱਜ ਉਹਨਾਂ ਵੱਲੋਂ ਦੋ ਟਰਾਲੀਆਂ ਨੂੰ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਗੁਰੂ ਨਾਭਾ ਦਾਸ ਸੰਮਤੀ ਦੇ ਪ੍ਰਧਾਨ ਜਗਦੱਤ, ਸ਼ਹਿਰੀ ਪ੍ਰਧਾਨ ਬਲਵਿੰਦਰ ਸਿੰਘ ਕਲੋਤਰਾ, ਬਲਾਕ ਸਮਿਤੀ ਦੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਅਤੇ ਸਰਪੰਚ ਹਰਜਿੰਦਰ ਸਿੰਘ ਗਵਾਲੀਆ ਤੋਂ ਇਲਾਵਾ ਵੱਡੀ ਗਿਣਤੀ 'ਚ ਗੁਰੂ ਨਾਭਾ ਦਾਸ ਸੰਮਤੀ ਦੇ ਨੁਮਾਇੰਦੇ ਹਾਜ਼ਰ ਸਨ।
ਚਲੋ ਵੀ ਮਤਲਬ ਕਿ ਦੋ ਟਰਾ- ਟਰਾਲੀ, ਇੱਕ ਟਰਾਲੀ ਲੈ ਕੇ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਜੈ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਸਾਡੇ ਇਲਾਕੇ ਦੇ ਜਿੰਨੇ ਵੀ ਪਿੰਡ ਹੈ, ਸਾਡੇ ਬਾਊ ਜੀ ਸਾਰੇ ਪਿੰਡਾਂ 'ਚ ਦੌਰਾ ਕਰ ਚੁੱਕੇ ਹੈ ਤੇ ਅਸੀਂ ਵੀ ਥੋੜ੍ਹਾ ਥੋੜ੍ਹਾ ਯੋਗਦਾਨ ਪਾ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਵੀ ਪਿੰਡਾਂ ਵਿੱਚ ਜਾ ਕੇ ਆਪਣਾ ਜਿਹੜਾ ਕੰਮ ਕਰ ਸਕੀਏ, ਜਿਹਦੇ ਨਾਲ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਸਿੱਖਿਆ ਮਿਲ ਸਕੇ ਕਿ ਜੇ ਮੁਸੀਬਤ ਦੀ ਘੜੀ ਵਿੱਚ ਕੋਈ ਪੈਂਦਾ ਹੈ ਤਾਂ ਉਹਦੇ ਨਾਲ ਕਿੱਦਾਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਣਾ ਹੈ। ਅਸੀਂ ਵੀ ਥੋੜ੍ਹਾ ਆਪਣੇ ਸਾਰੇ ਇਕੱਠੇ ਕੰਟਰੀਬਿਊਸ਼ਨ ਕਰਕੇ ਬਾਊ ਜੀ ਦੀ ਨਿਗਰਾਨੀ ਵਿੱਚ, ਮੈਡਮ ਜੀ ਦੀ ਨਿਗਰਾਨੀ ਵਿੱਚ ਪਿੰਡਾਂ ਵਿੱਚ ਜਾ ਰਹੇ ਹਾਂ। ਇਸ ਤੋਂ ਵੱਧ ਹੋਰ ਜੋ ਵੀ ਹੋਏਗਾ ਸਾਡੇ ਮੈਡਮ ਜੀ, ਬਾਊ ਜੀ ਕਰ ਸਕਦੇ ਆ। ਅਸੀਂ ਤਾਂ ਗਰੀਬ ਤਬਕਾ ਹੈ, ਜਿੰਨਾ ਕੁ ਹੋ ਸਕਦਾ ਅਸੀਂ ਕਰ ਸਕਦੇ ਹਾਂ। ਜੈ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ।
ਜਦੋਂ ਤੁਸੀਂ ਲਗਾਤਾਰ ਪਿੰਡਾਂ 'ਚ ਜਾ ਰਹੇ ਹੋ, ਕਾਫੀ ਸਮਾਨ ਤੁਸੀਂ ਹੁਣ ਤੱਕ ਪ੍ਰੋਵਾਈਡ ਕਰਾ ਚੁੱਕੇ ਹੋ, ਫਿਰ ਵੀ ਹੁਣ ਲੋਕਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਜੀ?
ਦੇਖੋ, ਜੋ ਕੁਦਰਤੀ ਇਹ ਜਿਹੜੀ ਆਪਦਾ ਹੈ, ਇਹ ਬਹੁਤ ਬੜੀ ਹੈ। ਸੋ ਅਸੀਂ ਲੋਕ ਜਿੰਨਾ ਕੁਝ ਕਰ ਸਕਦੇ ਹਾਂ ਆਪਣੀ ਹੈਸੀਅਤ ਦੇ ਮੁਤਾਬਿਕ ਜਾਂ ਲੋਕਾਂ ਦੇ ਯੋਗਦਾਨ ਦੇ ਨਾਲ, ਜਿਵੇਂ ਅੱਜ ਗੁਰੂ ਨਾਭਾ ਦਾਸ ਸੰਸਥਾ, ਇਹਨਾਂ ਨੇ ਵੀ ਆਪਣਾ ਯੋਗਦਾਨ ਅੱਜ ਪਾਉਣ ਵਾਸਤੇ ਨਾਲ ਸਾਡੇ ਚੱਲੇ ਨੇ। ਸੋ ਇਹ ਤਾਂ ਕੁਛ ਦਿਨਾਂ ਤੱਕ ਤੇ ਕੁਛ ਲੋਕਾਂ ਦਾ ਹੋ ਸਕਦਾ, ਲੇਕਿਨ ਜਿਹੜੀਆਂ ਵੱਡੀਆਂ ਗੱਲਾਂ ਨੇ ਕਿ ਬਹੁਤ ਬੜਾ ਇੱਕ ਰਾਹਤ ਪੈਕੇਜ ਜਿਹੜਾ ਆ, ਉਹ ਕੇਂਦਰ ਦੀ ਸਰਕਾਰ ਵੱਲੋਂ, ਉਹ ਪੰਜਾਬ ਸਰਕਾਰ ਵੱਲੋਂ ਮਿਲਣਾ ਚਾਹੀਦਾ। ਇਹ ਵੱਡੇ ਕੰਮ ਨੇ ਜਿਹੜੇ ਕਿ ਆਮ ਲੋਕ ਉਹਨੂੰ ਹੱਲ ਨਹੀਂ ਕਰ ਕਰ ਸਕਦੇ, ਕਿਉਂਕਿ ਲੋਕਾਂ ਦੀ ਜਿੰਨੀ ਅੱਜ ਤੱਕ ਦੀ ਕਮਾਈ ਸੀ, ਉਹ ਸਾਰੀ ਲੋਕਾਂ ਦੇ ਪੱਕੇ ਘਰ ਵੀ ਜਿਹੜੇ ਨੇ ਨਾ, ਉਹ ਵੀ ਰੁੜ ਗਏ ਨੇ, ਫਸਲਾਂ ਵੀ ਰੁੜ ਗਈਆਂ, ਪਸ਼ੂ ਵੀ ਰੁੜ ਗਏ ਆ। ਸੋ ਬਹੁਤ ਭਾਰੀ ਨੁਕਸਾਨ ਹੋਇਆ ਅਤੇ ਮੈਨੂੰ ਲੱਗਦਾ ਹੈ ਕਿ ਮੁੜ ਪੈਰਾਂ 'ਤੇ ਆਉਣ ਵਾਸਤੇ ਕਮ ਸੇ ਕਮ ਇਹਨਾਂ ਨੂੰ ਪੰਜ ਸੱਤ ਸਾਲ ਜਿਹੜੇ ਨੇ ਨਾ, ਉਹ ਚਾਹੀਦੇ ਨੇ, ਤਾਂ ਹੀ ਇਹ ਅੱਗੇ ਲੋਕ ਜਿਹੜੇ ਨੇ ਨੋਰਮਲ ਜ਼ਿੰਦਗੀ ਜਿਹੜੀ ਉਹ ਜੀ ਸਕਦੇ ਆ। ਔਰ ਜੋ ਜੋ ਕਮੀਆਂ ਇਸ ਹੜ੍ਹ ਦੇ ਵਿੱਚ ਨੋਟਿਸ ਕੀਤੀ ਗਈਆਂ ਨੇ ਵੱਡੇ ਪੱਧਰ ਦੇ ਉੱਤੇ, ਜਿਵੇਂ ਧੁੱਸਿਆਂ ਨੂੰ ਲੈ ਕੇ ਵੀ ਬੜੇ ਵੱਡੇ ਸਵਾਲ ਨੇ, ਔਰ ਜੋ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਕਮੀਆਂ, ਬਹੁਤ ਭਾਰੀ ਕਮੀਆਂ ਰਹੀਆਂ ਨੇ, ਇਹਦੇ ਬਾਰੇ 'ਚ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਸਵਾਲ ਵੀ ਪੁੱਛਾਂਗੇ ਔਰ ਕੇਂਦਰ ਸਰਕਾਰ ਵੱਲੋਂ ਵੀ ਅਸੀਂ ਰਾਹਤ ਦੇ ਪੈਕੇਜ ਦੀ ਸਾਨੂੰ ਬਹੁਤ ਉਮੀਦ ਹੈ। ਕੱਲ੍ਹ ਬੀਜੇਪੀ ਦੇ ਲੀਡਰ ਵੀ ਕਿਸੇ ਪਿੰਡਾਂ ਦੇ ਵਿੱਚ ਆ ਕੇ ਜਾਇਜ਼ਾ ਲੈਣ ਆਏ ਸੀ। ਅਸੀਂ ਤਾਂ ਸੋਚਿਆ ਕਿ ਸ਼ਾਇਦ ਕੋਈ ਬੜੀ ਵੱਡੀ ਖੁਸ਼ਖਬਰੀ ਲੈ ਕੇ ਆਏ ਨੇ ਔਰ ਕੋਈ ਮੋਦੀ ਸਾਹਿਬ ਵੱਲੋਂ ਕੋਈ ਨਵੀਂ ਅਨਾਉਂਸਮੈਂਟ, ਬਹੁਤ ਭਾਰੀ ਅਨਾਉਂਸਮੈਂਟ ਹੋਏਗੀ, ਲੇਕਿਨ ਸਾਰਿਆਂ ਨੂੰ ਬਹੁਤ ਮਾਯੂਸੀ ਹੋਈ ਕਿ ਉਹ ਕੁਝ ਵੀ ਨਹੀਂ ਕਰਕੇ ਗਏ, ਸਿਰਫ ਉਹ ਫੋਟੋ ਖਿਚਾ ਕੇ, ਫੋਟੋ ਸੈਸ਼ਨ ਕਰਾਉਣ ਤੋਂ ਬਾਅਦ ਉਹ ਵਾਪਸ ਆਪਣੀ ਆਪਣੀ ਗੱਡੀਆਂ 'ਚ ਬੈਠ ਗਏ। ਸੋ ਇਸ ਤਰ੍ਹਾਂ ਕੰਮ ਨਹੀਂ ਚੱਲੇਗਾ। ਇਸ ਚੀਜ਼ ਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਹੈ। ਇਹ ਕੋਈ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਕਰਨ ਦਾ ਮੌਕਾ ਹੈ। ਇਹ ਇੱਕ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਦੀ ਰੀਹੈਬਿਲਿਟੇਟ ਕਰਨ ਦਾ ਸਮੇਂ ਹੈ। ਸੋ ਅਸੀਂ ਆਉਣ ਵਾਲੇ ਸਮੇਂ 'ਚ ਬਹੁਤ ਆਪਣੇ ਸਵਾਲ ਵੀ ਪੁੱਛਾਂਗੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ, ਔਰ ਕੇਂਦਰ ਦੀ ਸਰਕਾਰ ਨਾਲ ਵੀ ਰਾਬਤਾ ਜ਼ਰੂਰ ਰੱਖਾਂਗੇ ਕਿ ਸਾਨੂੰ ਬਹੁਤ ਵੱਡੇ ਇੱਕ ਫਾਈਨੈਂਸ਼ੀਅਲ ਪੈਕੇਜ ਦੀ ਲੋੜ ਹੈ ਤਾਂ ਕਿ ਸਾਡੇ ਲੋਕ ਮੁੜ ਤੋਂ ਵਸ ਸਕਣ ਔਰ ਰੀਹੈਬਿਲਿਟੇਟ ਜਿਹੜੇ ਆ ਹੋ ਸਕਣ।
ਦੇਖਣ ਜਾ ਰਿਹਾ ਮੈਡਮ, ਜਿਹੜੇ ਕੰਮ ਸਰਕਾਰ ਨੇ ਕਰਨੇ ਚਾਹੀਦੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਆ। ਲਗਾਤਾਰ ਤੁਸੀਂ ਰਾਹਤ ਸਮੱਗਰੀ ਜਿਹੜੀ ਪਿੰਡਾਂ 'ਚ ਪਹੁੰਚਾ ਰਹੇ ਹੋ ਆਪਣੀ ਪਾਕਟ ਦੇ ਵਿੱਚ।
ਜੀ ਦੇਖੋ, ਸਾਡੀ ਇੱਕ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ। ਇਸ ਵੇਲੇ ਤੇ ਅਸੀਂ ਇਹ ਬਿਲਕੁਲ ਨਹੀਂ ਦੇਖ ਰਹੇ ਕਿ ਕੌਣ ਕਿਹੜੀ ਪਾਰਟੀ ਦਾ ਹੈ, ਕੀ ਹੈ। ਇੱਕ ਸਿਰਫ ਇੱਕ ਇਨਸਾਨੀਅਤ ਦੇ ਨਾਤੇ ਅਸੀਂ ਮਦਦ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਖਾਣ ਪੀਣ ਦੀ ਸਮੱਗਰੀ ਪਿੱਛੇ ਭੁੱਖਾ ਨਾ ਰਹਿਣਾ ਪਵੇ। ਹੁਣ ਅੱਜ ਵੀ ਅਸੀਂ ਕਾਫੀ ਪਾਣੀ, ਪੀਣ ਦੇ ਪਾਣੀ ਦੀ ਕਾਫੀ ਦਿੱਕਤ ਆ ਰਹੀ ਸੀ, ਸੋ ਪੀਣ ਦਾ ਪਾਣੀ, ਫਰੂਟ, ਦੁੱਧ, ਬਿਸਕਿਟ, ਰਸ, ਛੋਟੇ ਬੱਚਿਆਂ ਵਾਸਤੇ ਦੁੱਧ ਜਿਹੜਾ ਬਹੁਤ ਜ਼ਰੂਰੀ ਸੀ। ਸੋ ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਨੇ ਅਸੀਂ ਲੈ ਕੇ ਜਾ ਰਹੇ ਹਾਂ ਔਰ ਰੋਜ਼ ਹੀ ਜਾ ਰਹੇ ਹਾਂ, ਔਰ ਕਾਫੀ ਸਾਰੇ ਪਿੰਡਾਂ ਨੂੰ ਕਵਰ ਅਸੀਂ ਮੋਸਟਲੀ ਕਰ ਲਿਆ ਆ, ਔਰ ਜੋ ਥੋੜ੍ਹੇ ਬਹੁਤ ਪਿੰਡ ਰਹਿੰਦੇ ਉਹ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਵਰ ਕਰ ਲਵਾਂਗੇ।
ਉਹ ਟਰਾਲੀਆਂ ਸਮਾਨ ਰਾਹਤ ਸਮੱਗਰੀ ਵਾਸਤੇ ਜਾ ਰਿਹਾ ਅੱਜ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਹਰ ਰੋਜ਼ ਦੀ ਤਰ੍ਹਾਂ ਅਸੀਂ ਪਿੰਡਾਂ ਦੇ ਜਾ ਰਹੇ ਹਾਂ ਉਹਨਾਂ ਦਾ ਜਾਇਜ਼ਾ ਲੈਣ ਵਾਸਤੇ, ਉਹਨਾਂ ਦੀ ਹਾਲ ਚਾਲ ਪੁੱਛਣ ਵਾਸਤੇ। ਜੋ ਸਰਦਾ ਬਣਦਾ, ਜਿਸ ਜਿਸ ਚੀਜ਼ ਦੀ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਉਹਦੀ ਜ਼ਰੂਰਤ ਪੂਰੀ ਕਰਨ ਵਾਲੇ ਪਾਸੇ ਵੀ ਕਰੀਦਾ ਕਿ ਜਿਹਦੇ ਨਾਲ ਕੋਈ ਬੰਦਾ ਭੁੱਖਾ ਨਾ ਸਵੇਂ, ਹਰ ਆਦਮੀ ਨੂੰ ਟਾਈਮਲੀ ਜਿਹੜੀ ਆ ਰਾਸ਼ਨ ਜਾਂ ਕੋਈ ਚੀਜ਼ ਮਿਲ ਸਕੇ। ਤੋ ਗੁਰੂ ਨਾਭਾ ਦਾਸ ਸੰਮਤੀ ਵਾਲੇ ਵੀ ਅੱਜ ਆਏ ਸੀ, ਕਹਿੰਦੇ ਜੀ ਅਸੀਂ ਵੀ ਨਾਲ ਚੱਲਣਾ ਚਾਹੁੰਦੇ ਹਾਂ, ਕੰਟਰੀਬਿਊਟ ਕਰਨਾ ਚਾਹੁੰਦੇ ਹਾਂ, ਅਤੇ ਉਹਨਾਂ ਨੇ ਵੀ ਟਰਾਲੀ ਲਿਆਂਦੀ ਹੈ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਭਾਈ ਤੁਸੀਂ ਸਾਰੇ ਮੈਂਬਰ ਚੱਲੋ, ਚੱਲ ਕੇ ਜਿੱਥੇ ਜਿੱਥੇ ਮਾਨਵਤਾ ਦੀ ਸੇਵਾ ਹੈ, ਜਿੱਥੇ ਜਿੱਥੇ ਲੋੜ ਹੈ, ਲੋੜ ਅਨੁਸਾਰ ਅਸੀਂ ਉਹਨਾਂ ਦਾ ਸਾੜ ਸਪਾੜ ਲਈਏ। ਬਾਕੀ ਪਰਮਾਤਮਾ ਦੀ ਅੱਗੇ ਸਾਰੇ ਰਲ ਮਿਲ ਕੇ ਦੁਆ ਕਰੀਏ ਕਿ ਬਹੁਤ ਨੁਕਸਾਨ ਹੋ ਗਿਆ, ਹੁਣ ਰੱਬਾ ਮਿਹਰ ਕਰ ਅਤੇ ਤਾਂ ਜੇ ਸਾਰੇ ਲੋਕੀ ਆਪੋ ਆਪਣੇ ਘਰਾਂ ਦੇ ਵਿੱਚ ਸੁੱਖ ਸਕੀਨੇ ਰਹਿ ਸਕਣ।
ਬਾਈ, ਕਿੰਨੇ ਪਿੰਡ ਪ੍ਰਭਾਵਿਤ ਹੋਏ ਤੇ ਕਿੰਨੇ ਪਿੰਡ ਤੁਸੀਂ ਕਵਰ ਕਰ ਚੁੱਕੇ ਜਿਹਨਾਂ ਨੂੰ ਰਾਹਤ ਸਮੱਗਰੀ ਪਹੁੰਚਾ ਦਿੱਤੀ ਗਈ ਹੈ?
ਪਚਾਸੀ ਦੇ ਪਿੰਡ ਕਰੀਬ ਕਰੀਬ ਸਾਡੇ ਦੀਨਾਨਗਰ ਹਲਕੇ ਦੇ ਪਿੰਡ ਨੇ ਜਿਹੜੇ ਹੁਣ ਤੱਕ ਆਇਡੈਂਟੀਫਾਈ ਹੋਏ ਨੇ, ਜਿਨ੍ਹਾਂ ਨੂੰ ਜਿਹੜੇ ਹੜ੍ਹ ਪੀੜਤ ਨੇ, ਹੜ੍ਹਾਂ ਦਾ ਮਾਰ ਜਿਨ੍ਹਾਂ ਨੂੰ ਪਈ ਹੈ। ਔਰ ਇਹ ਪਚਾਸੀ ਪਿੰਡ ਉਹ ਨੇ ਜਿਹੜੇ ਸੈਂਟ ਪਰਸੈਂਟ ਹੀ ਵਾਸ਼ ਅਵੇ ਹੋ ਗਏ ਨੇ, ਜਿਨ੍ਹਾਂ ਦੇ ਵਿੱਚ ਕੁਝ ਬਚਿਆ ਹੀ ਨਹੀਂ ਹੈ। ਲੋਕਾਂ ਦੇ ਘਰ ਡੁੱਬ ਗਏ, ਟੁੱਟ ਗਏ, ਭੱਜ ਗਏ, ਕਰੈਕ ਆ ਗਏ, ਸਮਾਨ ਰੁੜ ਗਿਆ, ਬਹੁਤ ਬੁਰੀ ਹਾਲਤ ਹੈ। ਸੋ ਅਸੀਂ ਲਗਭਗ ਸਾਰੇ ਪਿੰਡਾਂ 'ਚ ਫਿਰੇ ਹਾਂ, ਕੋਸ਼ਿਸ਼ ਕੀਤੀ ਹੈ ਵੀ ਜੋ ਕੁਝ ਵੀ ਮਦਦ ਕਰ ਸਕਦੇ ਹਾਂ ਕਰੀਏ। ਬਾਕੀ ਜੋ ਸਹੀ ਮਾਇਨਿਆਂ ਵਿੱਚ ਰੀਹੈਬਿਲੀਟੇਸ਼ਨ ਹੈ, ਇਹਨਾਂ ਦਾ ਜਿਹੜਾ ਮੁੜ ਵਸੇਬਾ ਹੈ, ਉਹ ਤੇ ਸਰਕਾਰਾਂ ਹੀ ਕਰ ਸਕਦੀਆਂ। ਜਿਹੜੇ ਸੰਸਥਾਵਾਂ ਨੇ ਜਾਂ ਇਨਸਾਨ ਇੱਕ ਦੂਸਰੇ ਦੀ ਜੋ ਮਦਦ ਕਰਦੇ ਨੇ, ਉਹਦੇ ਨਾਲ ਤੇ ਚਲੋ ਡੰਗ ਟਪਾਊ ਤੇ ਹੋ ਸਕਦਾ ਵੀ ਰੋਟੀ ਪਾਣੀ ਇਹਨਾਂ ਦਿਨਾਂ ਦੇ ਵਿੱਚ ਮਿਲ ਜਾਵੇ, ਕੋਈ ਬੰਦਾ ਭੁੱਖਾ ਨਾ ਸਵੇਂ। ਪਰ ਜਿਹੜਾ ਨੁਕਸਾਨ, ਅਸਲ ਨੁਕਸਾਨ ਹੋਇਆ ਫਸਲਾਂ ਦਾ, ਡੰਗਰਾਂ ਦਾ, ਘਰਾਂ ਦਾ, ਸਮਾਨ ਦਾ, ਉਹ ਤੇ ਸਰਕਾਰਾਂ ਹੀ ਪੂਰੀਆਂ ਕਰਦੀਆਂ ਨੇ। ਅਸੀਂ ਪੁਰਜ਼ੋਰ ਮੰਗ ਵੀ ਕਰਦੇ ਹਾਂ ਔਰ ਮੈਂ ਅਰੁਣਾ ਨੂੰ ਕਹੂੰਗਾ ਵੀ ਵਿਧਾਨ ਸਭਾ 'ਚ ਲੋੜ ਪੈਂਦੀ ਹੈ ਉੱਥੇ ਵੀ ਗੱਲ ਕਰਨ। ਸੁੱਖੀ ਰੰਧਾਵੇ ਨਾਲ ਗੱਲ ਕੀਤੀ ਸੀ ਕਿ ਉਹ ਗਵਰਨਮੈਂਟ ਆਫ ਇੰਡੀਆ ਨਾਲ ਵੀ ਗੱਲ ਕਰਨ ਕਿ ਕੋਈ ਬਹੁਤ ਵੱਡਾ ਰਾਹਤ ਪੈਕੇਜ ਦੇਣ ਜਿਹਦੇ ਨਾਲ ਇਹ ਸਾਡੇ ਬੰਦੇ ਜਿਹੜੇ ਮੁੜ ਕੇ ਪੈਰਾਂ 'ਤੇ ਆ ਸਕਣ। ਨਹੀਂ ਤੇ ਇਹਨਾਂ ਨੇ ਤੇ ਅੱਜ ਤੱਕ ਜਿੰਨੀ ਪਾਰਟੀਸ਼ਨ ਤੋਂ ਲੈ ਕੇ ਜੋ ਕਮਾਈ ਕੀਤੀ ਆ, ਉਹ ਤੇ ਸਾਰੀ ਰੁੜ ਗਈ ਹੈ, ਹੁਣ ਤੇ ਫੇਰ ਜ਼ੀਰੋ 'ਤੇ ਆ ਗਏ ਨੇ। ਸੋ ਮੇਰੀ ਸਰਕਾਰ ਨੂੰ ਵੀ ਪੁਰਜ਼ੋਰ ਸਿਫਾਰਿਸ਼ ਹੈ, ਬੇਨਤੀ ਹੈ ਕਿ ਇਹਨਾਂ ਦਾ ਹੱਥ ਫੜਿਆ ਜਾਵੇ ਤਾਂ ਜੋ ਇਹ ਮੁੜ ਆਪਣੇ ਪੈਰਾਂ 'ਤੇ ਆ ਸਕਣ।